ਇਹ ਆ ਵੀ ਟੀਪੜੀ ਮਾਲਵਾ ਕਾਲਜ ਰਾਮਪੁਰਾ ਫੂਲ। ਤੇ ਉਹ ਵੀ ਸਮਾਂ ਹੁੰਦਾ ਸੀਗਾ ਜਦੋਂ ਇਸ ਟਾਈਮ ਦੁਪਹਿਰ ਦੇ ਟਾਈਮ ਇਹ ਕਾਲਜ ਦੇ ਮੂਹਰੇ ਪੂਰੀਆਂ ਰੌਣਕਾਂ ਹੁੰਦੀਆਂ ਸੀ, ਪੂਰੀ ਚਹਿਲ ਪਹਿਲ ਹੁੰਦੀ ਸੀ। ਤੇ ਬੱਸਾਂ ਵਾਲੇ ਬਾਈ ਜਦੋਂ ਕਾਲਜ ਸਵੇਰੇ ਲੱਗਦਾ ਤੇ ਦੁਪਹਿਰ ਨੂੰ ਛੁੱਟੀ ਹੁੰਦੀ, ਤੰਗ ਹੋ ਹੁੰਦੇ ਹੁੰਦੇ ਸੀਗੇ। ਪਰ ਹੁਣ ਤੁਸੀਂ ਵੇਖੋ, ਕਾਲਜ ਦੇ ਮੂਹਰੇ ਸੁੰਨ ਸਰਾਂ ਪਿਆ ਗਾ, ਕੋਈ ਸਟੂਡੈਂਟ ਨਹੀਂ ਵੇਖਣ ਨੂੰ ਮਿਲਦਾ। ਜਿਹੜੇ ਸਟੂਡੈਂਟ ਆ ਪੰਜ ਸੱਤ ਇਹੀ ਦਿਸ ਰਹੇ ਆ, ਤੁਸੀਂ ਵੇਖ ਸਕਦੇ ਪੰਜ ਸੱਤ ਸਟੂਡੈਂਟ ਸਟੂਡੈਂਟ ਹੀ ਦਿਸ ਰਹੇ ਆ। ਪਰ ਸੋਚਣ ਤੇ ਵਿਚਾਰਨ ਵਾਲੀ ਗੱਲ ਆ, ਸਰਕਾਰਾਂ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣ ਦੀ ਲੋੜ ਆ ਵੀ ਆਉਣ ਵਾਲਾ ਸਮਾਂ ਉਹ ਦੂਰ ਨਹੀਂ ਜਦੋਂ ਕਿ ਇਹਨਾਂ ਕਾਲਜਾਂ ਨੂੰ ਬਾਈ ਜ਼ਿੰਦੇ ਲੱਗ ਜਾਣੇ ਆ। ਬਹੁਤ ਕਾਲਜ ਪੰਜਾਬ ਦੇ ਵਿੱਚ ਬੰਦ ਹੋ ਚੁੱਕੇ ਆ ਤੇ ਜਿਹੜੇ ਥੋੜ੍ਹੇ ਬਹੁਤ ਚੱਲਦੇ ਆ, ਉਹ ਵੀ ਸਮਾਂ ਦੂਰ ਨਹੀਂ, ਇਹ ਵੀ ਬੰਦ ਹੋ ਜਾਣੇ ਆ। ਸਰਕਾਰਾਂ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣ ਦੀ ਲੋੜ ਆ। ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦੇ ਕੇ ਇੱਥੇ ਕੰਮਾਂ ਕਾਰਾਂ 'ਤੇ ਉਤਸ਼ਾਹਿਤ ਕਰਨ ਅਤੇ ਰੁਜ਼ਗਾਰ ਦੇ ਜਿਹੜੇ ਸਾਧਨ ਆ ਪੰਜਾਬ ਦੇ ਵਿੱਚ ਪੈਦਾ ਕਰਨ, ਤਾਂ ਜੋ ਨੌਜਵਾਨ ਆਈਲੈਟ ਕਰਕੇ ਬਾਹਰਾਂ ਨੂੰ ਬਾਹਰ ਨੂੰ ਨਾ ਭੱਜਣ, ਇੱਥੇ ਹੀ ਪੜ੍ਹ ਲਿਖ ਕੇ ਕੋਈ ਸਰਕਾਰੀ ਨੌਕਰੀਆਂ 'ਤੇ, ਮਤਲਬ ਸਰਕਾਰੀ ਨੌਕਰੀਆਂ ਕਰਨ ਜਾਂ ਕੋਈ ਹੋਰ ਇਹੋ ਜਿਹੇ ਰੁਜ਼ਗਾਰ ਪੈਦਾ ਕਰਨ, ਤਾਂ ਜੋ ਕਿਸੇ ਵੀ ਸਟੂਡੈਂਟ ਦਾ ਜਿਹੜਾ ਕਿ ਬਾਹਰ ਨੂੰ ਜਾਂਦਾ ਰੁਝਾਨ ਘੱਟ ਜਾਵੇ। ਧਿਆਨ ਦੇਣ ਦੀ ਲੋੜ ਆ।